ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿਹੜਾ ਅੱਜ ਸਾਡੇ ADGP ਸਾਹਿਬ ਸ਼੍ਰੀ ਰਾਮ ਸਿੰਘ ਜੀ ਆਏ ਸੀ, ਜਿਨ੍ਹਾਂ ਦੀ ਨਿਗਰਾਨੀ ਹੇਠ ਬਰਨਾਲੇ ਜ਼ਿਲ੍ਹੇ 'ਚ ਨਾਕੇ ਲਾ ਕੇ ਸਾਡੇ ਜਿਹੜੇ ਹੌਟ ਸਪੌਟ ਸੀ ਨਸ਼ਿਆਂ ਬਾਰੇ, ਉਹਦੀ ਚੈਕਿੰਗ ਕੀਤੀ ਗਈ ਹੈ। ਇਸ ਤੋਂ ਸਿਵਾਏ ਅੱਜ ਬਰਨਾਲੇ ਜ਼ਿਲ੍ਹੇ ਦੇ ਵਿੱਚ ਲਾਅ ਐਂਡ ਆਰਡਰ ਪ੍ਰਤੀ ਸਾਰੇ ਪੁਲਿਸ ਅਫਸਰਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜ਼ਿਲ੍ਹੇ ਦਾ ਲਾਅ ਐਂਡ ਆਰਡਰ ਦੇਖਿਆ ਜਾਏਗਾ ਔਰ ਜਿਹੜੇ ਕੇਸਸ ਨੇ ਉਹਦੇ ਬਾਰੇ ਸਾਰਾ ਡਿਟੇਲ ਦੇ ਵਿੱਚ ਜਿਹੜਾ ਡਿਸਕਸ ਕੀਤਾ ਜਾਏਗਾ। ਔਰ ਖਾਸ ਤੌਰ ਤੇ ਪੁਲਿਸ ਨੂੰ ਜਿਹੜੀ ਹਦਾਇਤ ਕੀਤੀ ਜਾਣੀ ਹੈ ਕਿ ਇਹਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਸਪੇਅਰ ਨਾ ਕੀਤਾ ਜਾਵੇ, ਸਖਤੀ ਨਾਲ ਪੇਸ਼ ਆਇਆ ਜਾਵੇ। ਜਿਹੜੇ ਜਿਹੜੇ ਲੋਕ ਨਸ਼ਾ ਕਰਦੇ ਨੇ, ਉਹਨਾਂ ਦੇ ਕੈਂਪ ਲਵਾਏ ਜਾਣ, ਉਹਨਾਂ ਦਾ ਨਸ਼ਾ ਛੁਡਾਇਆ ਜਾਵੇ। ਲੇਕਿਨ ਜਿਹੜੀ ਸਪਲਾਈ ਲਾਈਨ, ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਤੇ ਕੇਸ ਰਜਿਸਟਰ ਕਰਕੇ ਉਹਨਾਂ ਤੇ ਪ੍ਰੋਪਰ ਜਿਹੜਾ ਐਕਸ਼ਨ ਹੋਵੇ। ਇਸ ਤੋਂ ਇਲਾਵਾ ਜਿਹੜੇ ਗੈਂਗਸਟਰ ਨੇ ਜਾਂ ਜਿਹੜੇ ਹੋਰ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਵਾਂਗੇ। ਤੇ ਪਬਲਿਕ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਪੁਲਿਸ ਨੂੰ ਸਹਿਯੋਗ ਕਰਨ, ਪੁਲਿਸ ਨੂੰ ਇਨਫੋਰਮੇਸ਼ਨ ਦੇਣ। ਪੁਲਿਸ ਤੁਹਾਡੀ ਦੋਸਤ ਹੈ। ਅਸੀਂ ਜਿਹੜਾ ਵੀ ਸਾਨੂੰ ਇਨਫੋਰਮੇਸ਼ਨ ਦੇਵੇਗਾ, ਉਹਦਾ ਅਸੀਂ ਨਾਂ ਸੀਕਰੇਟ ਰੱਖਾਂਗੇ, ਤਾਂ ਕਿ ਜਿਹੜੇ ਸਮਾਜ ਦੇ ਵਿੱਚ ਮਾੜੇ ਅਨਸਰ ਨੇ, ਉਹਨਾਂ ਵਿਰੁੱਧ ਜਿਹੜੀ ਹੈ ਸਖਤੀ ਕੀਤੀ ਜਾ ਸਕੇ ਤੇ ਜਿਹੜੇ ਸਾਡੇ ਬੱਚੇ ਗੁੰਮਰਾਹ ਹੋਏ ਨੇ, ਨਸ਼ੇ ਦੇ ਵਿੱਚ ਪਏ ਨੇ, ਉਹਨਾਂ ਦੇ ਨਸ਼ੇ ਛੁਡਾ ਕੇ ਉਹਨਾਂ ਨੂੰ ਮੇਨ ਲਾਈਨ ਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਉਹ ਆਪਣਾ ਅੱਗੇ ਜਿਹੜਾ ਚੰਗਾ ਕੰਮ ਕਾਰ ਕਰ ਸਕਣ। ਨਸ਼ੇ ਛੁਡਾਉਣ ਦੇ ਵਿੱਚ ਸਭ ਤੋਂ ਵੱਧ ਜਿਹੜਾ ਯੋਗਦਾਨ ਉਹਨਾਂ ਦੇ ਪੇਰੈਂਟਸ ਪਾ ਸਕਦੇ ਨੇ ਔਰ ਸਭ ਤੋਂ ਵੱਧ ਇਨਫੋਰਮੇਸ਼ਨ ਵੀ ਉਹ ਦੇ ਸਕਦੇ ਨੇ ਜਿਨ੍ਹਾਂ ਦੇ ਬੱਚੇ ਨਸ਼ਾ ਖਾਂਦੇ ਨੇ। ਸੋ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਬੇਝਿਜਕ ਹੋ ਕੇ ਪੁਲਿਸ ਨੂੰ ਇਤਲਾਹ ਦੇਣ, ਤਾਂ ਕਿ ਪੁਲਿਸ ਜਿਹੜੇ ਮਾੜੇ ਅਨਸਰਾਂ ਦੇ ਉੱਤੇ ਕੰਟਰੋਲ ਕਰ ਸਕੇ। ਜਿੱਥੇ ਪਬਲਿਕ ਨੇ ਇਨਫੋਰਮੇਸ਼ਨ ਦੇਣੀ ਹੈ, ਮੈਂ ਪ੍ਰੈਸ ਨੂੰ ਵੀ ਇਹੋ ਬੇਨਤੀ ਕਰਾਂਗਾ ਕਿ ਤੁਸੀਂ ਵੀ ਜਿਹੜੇ ਮਾੜੇ ਬੰਦੇ ਆ, ਉਹਨਾਂ ਦੀ ਪਹਿਚਾਣ ਕਰੋ ਔਰ ਸਾਨੂੰ ਦੱਸੋ, ਤਾਂ ਕਿ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਪ੍ਰੋਪਰ ਜਿਹੜਾ ਐਕਸ਼ਨ ਲੈ ਸਕੀਏ। Thank you.
Sir, ਕਈ ਵਾਰ ਦੇਖਣ ਨੂੰ ਮਿਲਦਾ ਕਿ ਥਾਣੇ ਪ੍ਰੋਪਰ ਨੇ, ਫੋਰਸ ਦੀ ਕਮੀ ਦੇਖਣ ਨੂੰ ਮਿਲਦੀ ਹੈ ਕਿ ਥਾਣਿਆਂ 'ਚ ਮਤਲਬ ਕਿ ਵੀਆਈਪੀ ਡਿਊਟੀ ਵੀ ਹੁੰਦੀ, ਧਰਨੇ ਪ੍ਰਦਰਸ਼ਨ ਵੀ ਹੁੰਦੇ ਨੇ। ਫੋਰਸ ਵਧਾਉਣ ਨੂੰ ਵੀ ਕਾਫੀ ਦੇਰ ਦੀ ਲੋਕਾਂ ਦੀ ਮੰਗ ਹੈ ਤੇ ਚੱਲਦੀ ਰਹਿੰਦੀ ਕਿ ਸਾਰਾ ਸਿਸਟਮ ਲੋਕਾਂ ਨੂੰ ਮੁੜਨਾ ਪੈਂਦਾ ਕਈ ਵਾਰ।
ਇਹਦੇ 'ਚ ਅਸੀਂ ਪੂਰਾ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਕਿ ਜ਼ਿਲ੍ਹੇ ਦੇ ਵਿੱਚ ਕਿੰਨੀ ਫੋਰਸ ਦੀ ਸ਼ਾਰਟੇਜ ਹੈ, ਕਿੱਥੇ ਕਿੱਥੇ ਸਾਡੀ ਡਿਊਟੀ ਪੈਂਦੀ ਹੈ। ਉਸ ਸਬੰਧ ਦੇ ਵਿੱਚ ਮਾਨਯੋਗ DGP ਸਾਹਿਬ ਨਾਲ ਵੀ ਗੱਲ ਕਰਕੇ ਜਿੱਥੇ ਫੋਰਸ ਸਾਨੂੰ ਵਧਾਉਣ ਦੀ ਲੋੜ ਪਈ, ਇੱਥੇ ਫੋਰਸ ਦੀ ਅਸੀਂ ਮੰਗ ਕਰਾਂਗੇ ਉਹਨਾਂ ਤੋਂ।
ਇੱਧਰਲੇ ਏਰੀਏ 'ਚ ਆਏ ਸਰ, ਗੱਲ ਕਈ ਵਾਰ ਦੇਖਣ ਨੂੰ ਮਿਲਦਾ ਕਿ ਬਹੁਤ ਚੀਜ਼ਾਂ ਇੱਥੇ ਇਸ ਏਰੀਏ 'ਚ ਪਿਛੜੀਆਂ ਹੋਈਆਂ, ਬਾਕੀ ਵੱਡੇ ਜ਼ਿਲ੍ਹਿਆਂ 'ਚ ਹੁੰਦੀ ਹੈ, ਚਾਹੇ ਨਵੀਆਂ ਗੱਡੀਆਂ, PCR ਦੀਆਂ ਸਹੂਲਤਾਂ ਹੋਣ, ਉਹ ਚੀਜ਼ਾਂ ਇੱਧਰ ਘੱਟ ਦੇਖਣ ਨੂੰ ਮਿਲਦੀਆਂ ਜੀ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਿੰਨੀਆਂ ਵੀ ਗੱਡੀਆਂ ਮਾਨਯੋਗ DGP ਸਾਹਿਬ ਵੱਲੋਂ ਵੰਡੀਆਂ ਗਈਆਂ ਨੇ, ਉਹ ਸਾਰੇ ਡਿਸਟ੍ਰਿਕਟਸ ਨੂੰ ਹੀ ਦਿੱਤੀਆਂ ਗਈਆਂ ਨੇ। ਡਿਸਟ੍ਰਿਕਟ ਦੇ ਆਕਾਰ ਦੇ ਮੁਤਾਬਕ ਵੀ ਕਿਹੜਾ ਡਿਸਟ੍ਰਿਕਟ ਕਿੰਨਾ ਵੱਡਾ ਹੈ, ਕਿਹੜਾ ਕਿਹੜਾ ਏਰੀਆ ਉਹਦੇ 'ਚ ਆਇਆ ਗਾ, ਕਿੰਨੀ ਕੋਈ ਜ਼ਰੂਰਤ ਹੈ ਗੱਡੀਆਂ ਦੀ, ਉਸ ਤਰੀਕੇ ਹੀ ਸਾਰੇ ਪੰਜਾਬ ਦੇ ਵਿੱਚ ਜਿਹੜੀ ਗੱਡੀਆਂ ਦੀ ਵੰਡ ਬਰਾਬਰਤਾ ਦੇ ਤੌਰ ਤੇ ਹੀ ਹੋਈ ਹੈ। ਤੇ ਜਿਹੜੀ ਸਾਨੂੰ ਹੋਰ ਜ਼ਰੂਰਤ ਹੈ ਜਾਂ ਜਿਹੜੀਆਂ ਸਾਡੀਆਂ ਗੱਡੀਆਂ ਇੱਥੇ ਕੰਡਮ ਹੋਈਆਂ ਨੇ, ਉਹਨਾਂ ਦੀ ਥਾਂ ਤੇ ਨਹੀਂ ਮਿਲੀਆਂ, ਇਹ ਅਸੀਂ ਮੰਗ ਅੱਗੇ ਜ਼ਰੂਰ ਰੱਖਾਂਗੇ ਤਾਂ ਕਿ ਸਾਨੂੰ ਉਹਨਾਂ ਦੇ ਉੱਤੇ ਹੋਰ ਨਵੀਆਂ ਗੱਡੀਆਂ ਦਿੱਤੀਆਂ ਜਾਣ।
ਪੁਲਿਸ ਸਾਹਿਬ, ਥਾਣਿਆਂ ਦੇ ਵਿੱਚ ਜਿਹੜੇ ਸਮਾਨ ਜਾਂ ਮੋਟਰਸਾਈਕਲ ਗੱਡੀਆਂ ਪੁਰਾਣੇ ਨਕਾਰਾ ਨੇ, ਉਹ ਭਰੇ ਪਏ ਨੇ ਜੀ। ਕੋਈ ਉਹਨਾਂ ਦੀ ਨਿਲਾਮੀ ਜਾਂ ਇੱਦਾਂ ਕੋਈ ਪੰਜਾਬ ਪੁਲਿਸ ਵੱਲੋਂ ਕੋਈ ਆਪਣਾ?
ਇਹਦੇ ਵਿੱਚ ਜੀ ਮੈਂ ਸਾਰੇ ਆਪਣੇ ਰੇਂਜ ਦੇ SSPs ਨੂੰ ਹਦਾਇਤ ਕੀਤੀ ਹੈ ਕਿ ਜਿੰਨੇ ਵੀ ਕੇਸ ਪ੍ਰਾਪਰਟੀ ਪੁਲਿਸ ਸਟੇਸ਼ਨਾਂ ਦੇ ਵਿੱਚ ਪਈ ਹੈ, ਉਹਨਾਂ ਦੇ ਮਾਣਯੋਗ ਅਦਾਲਤਾਂ ਤੋਂ ਆਰਡਰ ਲੈ ਕੇ ਉਹ ਪਬਲਿਕ ਦੇ ਸਪੁਰਦ ਕੀਤੀਆਂ ਜਾਣ, ਤਾਂ ਕਿ ਜਿਹੜੇ ਥਾਣਿਆਂ ਦੇ ਵਿੱਚ ਗੱਡੀਆਂ ਪਈਆਂ ਨੇ ਜਾਂ ਹੋਰ ਕਿਸੇ ਡੌਰੀ ਐਕਟ ਦੇ ਤਹਿਤ ਜਿਹੜਾ ਸਮਾਨ ਪਿਆ ਹੈ ਜਾਂ ਕੋਈ ਚੋਰੀ ਦਾ ਪਿਆ, ਉਹ ਅਸੀਂ ਅਦਾਲਤਾਂ ਤੋਂ ਆਰਡਰ ਲੈ ਕੇ ਜਲਦੀ ਹੀ ਲੋਕਾਂ ਦੇ ਜਿਹੜਾ ਸਪੁਰਦ ਕਰਾਂਗੇ ਤਾਂ ਕਿ ਜਿਹੜੇ ਪੁਲਿਸ ਸਟੇਸ਼ਨ ਜਿਹੜੇ ਖਾਲੀ ਹੋਣ। ਇਸ ਤੋਂ ਸਿਵਾਏ ਜਿਹੜਾ NDPS act ਦਾ ਸਾਡੇ ਥਾਣਿਆਂ ਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ, ਕੇਸਾਂ ਦੇ ਫੈਸਲੇ ਹੋ ਗਏ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਵੀ ਡਿਸਪੋਜ਼ ਆਫ ਕਰਾਂਗੇ।